ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਤੇ ਪੇਂਟ ਵਰਕ ਵਾਲੇ ਸੂਟ ਲੈ ਕੇ ਆਏ ਹਾਂ, ਜਿਵੇਂ ਲੈਸ ਲੱਗੀ ਹੋਈ, ਡਿਜ਼ਾਈਨ ਬਣਾਇਆ ਹੋਇਆ ਜੀ ਤੇ ਬੀਡਿੰਗ ਲੱਗੀ ਹੋਈ ਹੈ ਜੀ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣੀ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ, ਨਿਊ ਡਿਜ਼ਾਈਨ ਆਇਆ ਜੀ ਤੇ ਦੋ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਦੇਖੋ, ਨੈਕ ਤੇ ਨੈਟ ਲੱਗੀ ਹੋਈ ਹੈ ਜੀ, ਡਿਜ਼ਾਈਨ ਹੈ ਜੀ ਇਹ ਕੀਤਾ ਹੋਇਆ ਤੇ ਪੂਰੇ ਪੂਰੇ ਫਰੰਟ ਤੇ ਇਦਾਂ ਫਲਾਵਰ ਬਣਿਆ ਹੋਇਆ ਜੀ ਤੇ ਘੇਰੇ ਤੇ ਵੀ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਕੀਤਾ ਹੈ। ਕਲਰ ਵੀ ਬਹੁਤ ਸੋਹਣਾ ਜੀ, ਲਵੈਂਡਰ ਕਲਰ ਹੈ ਜੀ। ਦੋ ਹਜ਼ਾਰ ਪ੍ਰਾਈਸ ਹੈ ਜੀ ਤੇ ਦੁਪੱਟਾ ਮਸ਼ਲੀਨ ਦਾ ਜੀ, ਇਹਦੇ ਨਾਲ ਪੇਂਟ ਕੀਤਾ ਹੋਇਆ ਦੁਪੱਟਾ ਹੈ ਜੀ ਮਸ਼ਲੀਨ ਦਾ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਯੈਲੋ ਕਲਰ ਹੈ ਜੀ ਤੇ ਮਸ਼ਲੀਨ ਦਾ ਡਿਜ਼ਾਈਨਰ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਇੱਕ ਇਹਦੇ ਵਿੱਚ ਗਾਜਰੀ ਕਲਰ ਹੈ ਜੀ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ, ਪਿਸਤਾ ਗ੍ਰੀਨ ਕਲਰ ਹੈ, ਬੀਡਿੰਗ ਵਾਲਾ ਡਿਜ਼ਾਈਨ ਹੈ ਜੀ, ਪੇਂਟ ਵਰਕ ਕੀਤਾ ਹੋਇਆ। ਅਠਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਨੀਚੇ ਘੇਰੇ ਤੇ ਬੀਡਿੰਗ ਲੱਗੀ ਹੋਈ ਹੈ ਤੇ ਲੈਸ਼ ਲੱਗੀ ਹੋਈ ਹੈ ਜੀ ਤੇ ਇਹਦੇ ਨਾਲ ਕੋਟਾ ਡੋਰੀਆ ਦਾ ਡਿਜ਼ਾਈਨਰ ਦੁਪੱਟਾ ਹੈ ਜੀ। ਕਲਰ ਵੀ ਬਹੁਤ ਸੋਹਣੇ ਆ ਜੀ, ਸਰਦਾਰੀ ਜੇ ਕਲਰ ਆ ਸਾਰੇ ਹੀ। ਕਾਰਨਰ ਤੇ ਇਦਾਂ ਫਲਾਵਰ ਬਣਿਆ ਹੋਇਆ ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ ਤੇ ਸੈਂਟਰ ਦੇ ਵਿੱਚ ਵੀ ਫਲਾਵਰ ਬਣੇ ਹੋਏ ਆ ਜੀ। ਅਠਾਰਾਂ ਸੌ ਪ੍ਰਾਈਸ ਹੈ ਜੀ। ਇੱਕ ਲਾਈਟ ਗੋਲਡਨ ਕਲਰ ਹੈ ਜੀ ਇਹਦੇ ਵਿੱਚ, ਗਾਜਰੀ ਕਲਰ ਹੈ ਜੀ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ, ਬੀਡਿੰਗ ਵਾਲਾ ਡਿਜ਼ਾਈਨ ਹੈ, ਪੂਰਾ ਸੂਟ ਹੈ ਜੀ ਇਹ ਆਲ ਓਵਰ। ਠੀਕ ਹੈ ਜੀ, ਨੀਚੇ ਘੇਰੇ ਤੇ ਵੀ ਡਿਜ਼ਾਈਨ ਬਣਿਆ ਹੋਇਆ ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ ਮਸ਼ਲੀਨ ਦਾ, ਡਿਜ਼ਾਈਨਰ ਦੁਪੱਟਾ ਹੈ ਮਸ਼ਲੀਨ ਦਾ। ਆਫ ਵਾਈਟ ਕਲਰ ਹੈ ਜੀ ਇਹਦੇ ਵਿੱਚ ਇੱਕ, ਤੇ ਇੱਕ ਵਾਈਟ ਕਲਰ ਹੈ ਜੀ।
ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ। ਸੈਂਟਰ ਦੇ ਵਿੱਚ ਫਲਾਵਰ ਤੇ ਬੀਡਿੰਗ ਲੱਗੀ ਹੋਈ ਹੈ ਜੀ। ਪੂਰਾ ਸੂਟ ਹੈ ਜੀ ਇਹ ਤੇ ਨੀਚੇ ਘੇਰੇ ਤੇ ਵਰਕ ਕੀਤਾ ਹੋਇਆ ਜੀ। ਮਲਟੀ ਕਲਰ ਦੇ ਵਿੱਚ ਵਰਕ ਹੈ ਜੀ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹਦਾ। ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ।
ਦੇ ਵਿੱਚ ਸਭ ਤੋਂ ਜ਼ਿਆਦਾ ਫਾਰਮ ਰੋਡ ਹੁੰਦਾ ਹੈ ਔਰ ਡਿਵੈਲਪਮੈਂਟ ਗਰਾਊਂਡ। ਮੇਰਾ ਫਸਟ, ਸੈਕੰਡ, ਥਰਡ ਪੂਰੇ ਇੰਡੀਆ ਦੇ ਵਿੱਚ ਆਏਗਾ।
ਇਹਦਾ ਫਲਾਵਰ ਆਏਗਾ ਜੀ ਦੁਪੱਟੇ ਤੇ ਤੇ four side lace.
India, ਲੇਕਿਨ ਮੈਂ ਫਸਟ, ਸੈਕੰਡ, ਥਰਡ।
ਗੋਲਡਨ ਕਲਰ ਹੈ ਜੀ ਇਹਦੇ ਵਿੱਚ, ਇੱਕ ਵਾਈਟ ਕਲਰ ਹੈ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।